ਚੌਕੀਦਾਰ ਯੂਨੀਅਨ, ਪੇਂਡੂ ਚੌਕੀਦਾਰ ਯੂਨੀਅਨ ਪੰਜਾਬ, ਸਾਨੂੰ ਸਾਢੇ ਬਾਰਾਂ ਸੌ ਰੁਪਈਆ ਜਿਹੜਾ ਵਾ ਮਿਲਦਾ ਵਾ ਸਰਕਾਰ ਕੋਲ। ਉਹਦੇ ਨਾਲ ਘਰ ਦਾ ਗੁਜ਼ਾਰਾ ਜਿਹੜਾ ਚਲਾਉਣਾ ਬਹੁਤ ਔਖਾ। ਹਰਿਆਣੇ ਵਿੱਚ ਪਚਾਸੀ ਸੌ ਰੁਪਈਆ ਮਿਲਣ ਡਿਆ ਅਤੇ ਇੱਕ ਆਪਣੇ ਸਾਈਕਲ, ਠੰਡੀ ਵਰਦੀ, ਗਰਮ ਵਰਦੀ, ਬੈਲਟ ਵਗੈਰਾ ਸਭ ਕੁਛ ਸੀ। ਹਾਂਜੀ, ਅਸੀਂ ਮੰਗ ਪੱਤਰ ਉਹਦੇ ਮੁਤਲਕ ਅਸੀਂ ਦੇ ਕੇ ਆਏ ਹਾਂ ਡੀਸੀ ਸਾਹਿਬ ਨੂੰ। ਬਾਕੀ ਇਹ ਜਿਹੜਾ ਵਾ ਅਸੀਂ ਬੇਨਤੀ ਕਰਨੇ ਆ ਕਿ ਸਾਡਾ ਜਿਹੜਾ ਵਾ ਹਰਿਆਣੇ ਦੇ ਮੁਤਲਕ ਜਿਹੜੀ ਆ ਉਹ ਤਨਖਾਹ ਸਾਨੂੰ ਦਿੱਤੀ ਜਾਏ। ਹਾਂਜੀ, ਬਾਕੀ ਹੋਰ ਜੋ ਕਿਤਾਬਾਂ ਸੀ ਜਨਮ ਮੌਤ ਦੀਆਂ, ਉਹ ਸਾਡੇ ਕੋਲ ਖੁਸ਼ ਗਈਆਂ ਸੀ, ਉਹ ਸਾਨੂੰ ਦੁਬਾਰਾ ਦਿੱਤੀਆਂ ਜਾਣ ਅਤੇ ਉਹ ਕਿਉਂ ਉਹਦੇ ਨਾਲ ਬੜਾ ਇੱਕ ਵਾਧਾ ਵਾ ਸਾਨੂੰ ਪਿੰਡਾਂ ਦੇ ਵਿੱਚੋਂ ਜਦੋਂ ਜਨਮ ਲਿਖਣ ਜਾਂਦੇ ਹਾਂ ਉਹ ਵਧਾਈ ਮਿਲਦੀ ਆ। ਅਤੇ ਬਾਕੀ ਉਹ ਸਾਡਾ ਸਾਰਾ ਕੰਮ ਠੱਪ ਹੋ ਗਿਆ। ਹਾਂਜੀ, ਅਤੇ ਬਾਕੀ ਜੋ ਮਹਿਕਮਾ ਵਾ, ਮਾਲ ਮਹਿਕਮਾ ਜਾਂ ਪੁਲਿਸ ਵਾਲੇ ਜਾਂ ਕਚਹਿਰੀ ਦੇ ਜੋ ਜਾਂਦੇ ਨੇ, ਉਹ ਸਾਰੇ ਸਾਡੇ ਕੋਲ ਕੰਮ ਲੈਂਦੇ ਨੇ। ਪਿੰਡ ਵਾਲੇ ਵੀ ਜੋ ਵਾ ਜਦੋਂ ਕਿਤੇ ਕੋਈ ਜ਼ਰੂਰਤ ਪੈਂਦੀ ਆ ਉਹ ਸਾਨੂੰ ਮਾਰ ਆਵਾਜ਼ ਮਾਰਦੇ ਆ। ਬਾਕੀ ਜਿਹੜਾ ਵਾ ਰਾਤ ਦਿਨ ਦੀ ਡਿਊਟੀ ਸਾਡੀ ਹੁੰਦੀ ਆ, ਕਿਉਂ ਸਾਨੂੰ ਆਪਣੇ ਤਨਖਾਹ ਜਿਹੜੀ ਆ ਬਹੁਤ ਘੱਟ ਆ, ਜਿਹੜੀ ਸਾਢੇ ਬਾਰਾਂ ਸੌ ਰੁਪਈਆ ਜੇ ਸਾਨੂੰ ਤਨਖਾਹ ਮਿਲਦੀ ਆ। ਅਤੇ ਬਾਕੀ ਇੱਥੋਂ ਤਹਿਸੀਲ ਦੇ ਤੋਂ ਉਹ ਤਨਖਾਹ ਬਣਾਉਂਦੇ ਆ ਅਤੇ ਉਹ ਲਿਖ ਕੇ ਭੇਜਦੇ ਆ, ਬੈਂਕ ਵਿੱਚ ਖਾਤੇ ਖੁੱਲ੍ਹੇ ਆ, ਉਹ ਸਾਨੂੰ ਤਨਖਾਹ ਮਿਲਦੀ ਆ, ਉਹ ਵੀ ਟਾਈਮ ਨਾਲ ਨਹੀਂ ਦਿੱਤੀ ਜਾਂਦੀ। ਦੋ ਹਜ਼ਾਰ ਚਾਰ ਤੋਂ ਲੈ ਕੇ ਸਾਡਾ ਬਕਾਇਆ ਵਾ, ਉਹ ਵੀ ਅਜੇ ਤੱਕ ਨਹੀਂ ਦਿੱਤਾ ਗਿਆ। ਜਦੋਂ ਅੱਠ ਸੌ ਤੋਂ ਹਜ਼ਾਰ ਹੋਇਆ, ਉਹ ਵੀ ਸਾਡਾ ਬਕਾਇਆ ਰਹਿੰਦਾ। ਹਜ਼ਾਰ ਤੋਂ ਸਾਢੇ ਬਾਰਾਂ ਸੌ ਰੁਪਇਆ ਹੋਇਆ, ਉਹ ਵੀ ਸਾਡਾ ਬਕਾਇਆ ਨਹੀਂ ਅਜੇ ਦਿੱਤਾ ਗਿਆ। ਹਾਂਜੀ, ਬਾਕੀ ਉਹ ਸਾਹਿਬ ਤਹਿਸੀਲਦਾਰ ਸਾਹਿਬ ਨੂੰ ਅਸੀਂ ਪਿਛਲੇ ਸੋਮਵਾਰ ਕਿਹਾ, ਜਨਾਬ ਸਾਨੂੰ ਆਪਣੇ ਬਕਾਇਆ ਦੋ ਚਾਰ ਦੋ ਹਜ਼ਾਰ ਚਾਰ ਤੋਂ ਲੈ ਕੇ ਆਇਆ ਸਾਡਾ ਨਹੀਂ ਇਹ ਮਿਲਿਆ, ਬਾਕੀ ਉਹ ਬਕਾਇਆ ਸਾਨੂੰ ਦਿੱਤਾ ਜੇ। ਉਹ ਆਂਦੇ ਲਿਖ ਕੇ ਭੇਜਿਆ ਵਾ, ਉਹ ਆ ਜਾਏਗਾ ਤੁਹਾਨੂੰ ਦਿਆਂਗੇ। ਉਹ ਬੜੀ ਵਾਰੀ ਆਪਣੇ ਅਸੀਂ ਉਹ ਅਫਸਰਾਂ ਨੂੰ ਮਿਲੇ ਆ, ਸਾਨੂੰ ਉਹ ਬਕਾਇਆ ਨਹੀਂ ਦਿੱਤਾ ਗਿਆ।
ਉੱਚੀ ਬੋਲਿਓ ਥੋੜ੍ਹਾ।
ਇਹ ਬੜੀ ਅ, ਭਾਰੀ ਸਮੱਸਿਆ ਵਾ ਚੌਕੀਦਾਰਾਂ ਦੀ, ਕਿਉਂਕਿ ਚੌਕੀਦਾਰ ਪਿੰਡ ਦਾ ਰਾਖਾ ਹੁੰਦਾ ਵਾ। ਕੋਈ ਵੀ ਸਰਕਾਰੀ ਹੁਕਮ ਆਉਂਦਾ ਤੇ ਇਹ ਉਹਨਾਂ ਉੱਪਰ ਜਿਹੜਾ ਵਾ ਮਿਹਨਤ ਕਰਦਾ ਵਾ। ਇਹਨਾਂ ਦੀ ਇਹ ਬਹੁਤ ਘੱਟ ਤਨਖਾਹ ਵਾ, ਬਾਰਾਂ ਸੌ ਪੰਜਾਹ ਰੁਪਏ, ਜਿਸ ਨਾਲ ਕਿ ਇੱਕ ਪਰਿਵਾਰ ਪਾਲਣਾ ਬਹੁਤ ਮੁਸ਼ਕਲ ਹੈ। ਅੱਜ ਜਿਹੜੇ ਇਹਨਾਂ ਦੇ ਵਿਚਾਰਿਆਂ ਦੀ ਤਰਾਸਦੀ ਇਹ ਆ ਕਿ ਲਾਗੇ ਸਟੇਟ ਹਰਿਆਣਾ ਵਾ, ਉੱਥੇ ਪਚਾਸੀ ਸੌ ਰੁਪਈਆ ਦਿੱਤਾ ਜਾ ਰਿਹਾ, ਬੜਾ ਡਿਫਰੈਂਸ ਆ।
ਤੇ ਅਸੀਂ ਮੰਗ ਕਰਦੇ ਹਾਂ ਆਪਣੀ ਸਰਕਾਰ ਕੋਲੋਂ ਕਿ ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਵਾ ਇਹਨਾਂ ਨੂੰ ਚੌਥੇ ਦਰਜਾ ਦਾ ਜਿਹੜਾ ਸਕੇਲ ਦਿੱਤਾ ਜਾਵੇ ਤੇ ਇਹਨਾਂ ਦੀ ਬਹੁਤ ਜਿਹੜੀ ਹੈ ਸਰਕਾਰ ਦੀ ਮਿਹਰਬਾਨੀ ਹੋਵੇਗੀ।
ਇਹਨਾਂ ਨੂੰ ਵੀ ਚੌਥੇ ਦਰਜੇ ਦੇ ਨਾਲ
ਇਹ ਜੋ ਚੌਂਕੀਦਾਰ ਯੂਨੀਅਨ ਵੱਲੋਂ ਜੋ ਤੁਹਾਨੂੰ ਇਹਨਾਂ ਨੇ ਦੱਸਿਆ ਵਾ ਰਤਨ ਸਿੰਘ ਹੁਣਾਂ ਨੇ, ਇਹ ਬਿਲਕੁਲ ਜਾਇਜ਼ ਆ। ਇੱਕ ਨਿਗੂਣੀ ਤਨਖਾਹ ਸਾਢੇ ਬਾਰਾਂ ਸੌ ਇਸ ਮਹਿੰਗਾਈ ਦੇ ਯੁੱਗ ਵਿੱਚ ਬਿਲਕੁਲ ਆਪਣਾ ਆਪ ਹੀ ਆਪਣੇ ਆਪਣੇ ਜੋਗੀ ਵੀ ਨਹੀਂ ਹੈ ਤੇ ਬੱਚਿਆਂ ਨੂੰ ਇਹਨਾਂ ਕਿੱਥੋਂ ਪਰਿਵਾਰ ਪਾਲਣਾ ਹੈ। ਕੰਮ ਜਿਹੜਾ ਇਹਨਾਂ ਦਾ ਬਹੁਤ ਜ਼ਿਆਦਾ ਹੁੰਦਾ ਵਾ। ਕੋਈ ਪਿੰਡ 'ਚ ਮੁਲਾਜ਼ਮ ਆ ਜੇ, ਕੋਈ ਸਰਪੰਚਾਂ ਵੱਲੋਂ ਜਾਂ ਮਾਲ ਮਹਿਕਮੇ ਵੱਲੋਂ, ਪੁਲਿਸ ਡਿਪਾਰਟਮੈਂਟ ਵੱਲੋਂ ਕੋਈ ਵੀ ਆ ਜੇ ਤੇ ਸਭ ਤੋਂ ਪਹਿਲਾਂ ਚੌਂਕੀਦਾਰ ਨੂੰ ਬੁਲਾਇਆ ਜਾਂਦਾ। ਉਹ ਅੱਗੋਂ ਸਾਰੇ ਵੀ ਜੋ ਉਹਦੇ ਡਿਊਟੀ ਦਿੰਦੇ ਨੇ, ਉਹ ਇਹ ਪੂਰੀ ਵਿਚਾਰੇ ਕਰਦੇ ਆ ਕਰਦੇ ਨੇ। ਉਹਦੇ ਇਵਜ ਵਿੱਚ ਜਿਹੜੀ ਇਹਨਾਂ ਦੀ ਤਨਖਾਹ ਵਾ ਉਹ ਬਹੁਤ ਘੱਟ ਆ, ਬਹੁਤ ਹੀ ਘੱਟ। ਜਿੱਦਾਂ ਇਹਨਾਂ ਦੱਸਿਆ, ਹਰਿਆਣੇ 'ਚ ਪਚਾਸੀ ਸੌ ਰੁਪਈਆ ਵਾ ਤੇ ਪੰਜਾਬ ਵਿੱਚ ਸਾਢੇ ਬਾਰਾਂ ਸੌ ਆ। ਇਹ ਡਿਫਰੈਂਸ ਜਿਹੜਾ ਬਹੁਤ ਜ਼ਿਆਦਾ। ਇਹਨਾਂ ਨੂੰ ਆਪਣੇ ਬੱਚੇ ਪਾਲਣ ਜੋਗਾ, ਪਰਿਵਾਰ ਪਾਲਣ ਜੋਗਾ ਇੱਕ ਬਹੁਤ ਹੀ ਘੱਟ ਵੇਜ ਹੈਗੀ ਆ ਇਹ, ਜਿਹਨੂੰ ਪੰਜਾਬ ਸਰਕਾਰ ਨੂੰ ਮੁੱਖ ਰੱਖਦਿਆਂ ਇਹਨਾਂ ਦੇ ਵੇਤਨ 'ਚ ਵਾਧਾ ਕਰਨਾ ਚਾਹੀਦਾ। ਘੱਟੋ ਘੱਟ ਘੱਟੋ ਘੱਟ ਹਰਿਆਣੇ ਜਿੰਨੀ ਵੇਜ ਇਹਨਾਂ ਦੀ ਹੋਣੀ ਚਾਹੀਦੀ ਆ, ਬਹੁਤੀ ਨਹੀਂ ਤੇ।
ਉਜਰ ਘੇਰੇ ਵਿੱਚ ਹਾਂ ਉਜਰ ਹਾਂ ਚੌਥੇ।